ਮਹਿਲਾ ਨੂੰ ATM ਵਿੱਚੋਂ ਪੈਸੇ ਕਢਵਾਉਣ ਵੇਲੇ ਵਰਤੀ ਲਾਪਰਵਾਹੀ ਮਹਿੰਗੀ ਪੈ ਗਈ। ਇਹ ਮਾਮਲਾ ਹੈ ਫਗਵਾੜਾ ਦਾ, ਜਿੱਥੇ ਕਿ ਫਗਵਾੜਾ ਦੇ ਗੁਰਾਇਆ ਜੀਟੀ ਰੋਡ ਦੇ ਕੋਲ ਬਣੇ ATM ਦੇ ਵਿੱਚੋਂ ਇੱਕ ਮਹਿਲਾ ਪੈਸੇ ਕਢਵਾਉਣ ਗਈ ਤੇ ਉਸ ਦੇ ਮਗਰ ਹੀ ਇੱਕ ਨੌਜਵਾਨ ਤੇ ਇੱਕ ਬਜ਼ੁਰਗ ਮਹਿਲਾ ਵੀ ATM ਵਿੱਚ ਜਾ ਵੜੇ ਤੇ ਮਹਿਲਾ ਨੇ ਇਹਨਾਂ ਦੇ ਸਾਹਮਣੇ ਹੀ ਆਪਣੇ ATM ਦੇ ਉੱਤੇ ਪਾਸਵਰਡ ਭਰ ਦਿੱਤਾ ਤੇ ਨੌਜਵਾਨ ਨੇ ਪਾਸਵਰਡ ਦੇਖ ਲਿਆ। ਬਸ ਫਿਰ ਕੀ ਸੀ, ਜਿਉਂ ਹੀ ਉਸਨੇ ਪੈਸੇ ਨੀਚੇ ਡਿੱਗੇ ਤੇ ਪੈਸੇ ਚੁੱਕਣ ਦੇ ਬਹਾਨੇ ਉਸ ਮਹਿਲਾ ਦਾ ATM ਨੌਜਵਾਨ ਨੇ ਆਪਣੇ ATM ਦੇ ਨਾਲ ਬਦਲ ਲਿਆ ਤੇ ਥੋੜੀ ਦੇਰ ਬਾਅਦ ਮਹਿਲਾ ਦੇ ਪਤੀ ਨੂੰ ਮੈਸੇਜ ਆਉਂਦਾ ਹੈ ਕਿ ਉਸਦੇ ATM ਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਏ ਕਢਾ ਲਏ ਗਏ ਨੇ। ਤਾਂ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿ ATM ਦੇ ਵਿੱਚ ਸਾਡਾ ATM ਬਦਲਿਆ ਗਿਆ ਤੇ ਜਿਸ ਕਾਰਨ ਇਹਨਾਂ ਸ਼ਾਤਿਰਾਂ ਨੇ ATM ਦੇ ਵਿੱਚੋਂ ਪੰਦਰਾਂ ਹਜ਼ਾਰ ਰੁਪਏ ਕਢਵਾ ਲਏ ਨੇ। ਇਸ ਮੌਕੇ ਮਹਿਲਾ ਨੇ ਦੱਸਿਆ ਕਿ ਜਿਵੇਂ ਹੀ ਉਸਨੇ ਆਪਣੇ ATM ਦੇ ਵਿੱਚ ਪਾਸਵਰਡ ਭਰਿਆ ਅਤੇ ਆਪਣੇ ਪੈਸੇ ਕਢਵਾਏ ਤਾਂ ਅਚਾਨਕ ਉਸਦੇ ਪੈਸੇ ਹੱਥੋਂ ਹੇਠਾਂ ਡਿੱਗ ਪਏ ਤੇ ਜਿਉਂ ਹੀ ਉਹ ਪੈਸੇ ਚੁੱਕਣ ਲੱਗੀ ਤਾਂ ਪਤਾ ਹੀ ਨਹੀਂ ਲੱਗਿਆ ਕਦ ਨੌਜਵਾਨ ਨੇ ਉਸਦੇ ਨਾਲ ATM ਕਾਰਡ ਬਦਲ ਲਿਆ ਤੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਫਿਲਹਾਲ ਇਸ ਸਾਰੀ ਘਟਨਾ ਦੀ ਸੂਚਨਾ ਪੀਸੀਆਰ ਅਤੇ ਥਾਣਾ ਸਿਟੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਕੈਮਰੇ ਵੀ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਲਦ ਹੀ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਮੈਂ ATM ਕਾਰਡ ਦੇ ਅੰਦਰ ਵੜੀ ਹਾਂ ਅਤੇ ਦੋ ਬਜ਼ੁਰਗ ਜਿਹੇ ਸੀ ਮਗਰ ਆਏ ਆ, ਉਹਨਾਂ ਨੇ ਮੇਰਾ ਕੋਡ ਦੇਖ ਲਿਆ ਅਤੇ ਮੈਂ ਪੈਸੇ ਚੱਕਣ ਲੱਗੀ ਤਾਂ ਨੀਚੇ ਮੇਰੇ ਪੈਸੇ ਡਿੱਗ ਪਏ, ਤਾਂ ਮੈਂ ਚੱਕਣ ਲੱਗੀ ਤਾਂ ਉਹਨਾਂ ਨੇ ਮੇਰਾ ATM card change ਕਰ ਲਿਆ ਅਤੇ ਮਗਰੇ ਉਹਨਾਂ ਨੇ ਪੈਸੇ ਕਢਾ ਲਏ।
ਤੇ ਕਿਹੜੇ ਪਿੰਡ ਤੋਂ ਆਏ ਆ ਤੁਸੀਂ ਇਹ ਪੈਸੇ ਕਢਾਉਣ?
ਬਹਿਰਾਮ ਪਿੰਡ।
ਬਹਿਰਾਮ ਤੋਂ। ਤੇ ਤੁਸੀਂ ਇਸ ਟਾਈਮ ਕਿਹੜੀ ਜਗ੍ਹਾ ਤੇ ਖੜੇ ਸੀਗੇ, ਆਏ ਸੀਗੇ ATM 'ਚ?
ਕਿਹੜੀ
ਕਿਹੜੀ ਬੈਂਕ ਦਾ ਖਾਤਾ, ਕਿਹੜੀ ਬੈਂਕ ਦਾ ਤੁਹਾਡਾ?
National bank.
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਉਹਨਾਂ ਨੇ ਇੰਨੇ ਪੈਸੇ ਤੁਹਾਡੇ ਖਾਤੇ 'ਚ ਕਢਵਾ ਲਏ ਆ?
ਮੇਰੇ ਹਸਬੈਂਡ ਨੂੰ ਮੈਸੇਜ ਆ ਗਿਆ ਕਿ ਉਹਨਾਂ ਨੇ ਇੰਨੇ ਪੈਸੇ ਕਢਾ ਲਏ ਆ।
ਨੂੰ ਆਇਆ ਸੀ ਟੈਲੀਫੋਨ ਤੇ, ਪੂਨਾ ਮੋਟਰ ਲਾਗੇ ਬੈਂਕ ਹੈ, ਉੱਥੇ ਜਾਇਓ ਜਲਦੀ। ਤਾਂ ਹੁਣ ਇੱਥੇ ਆ ਕੇ ਦੇਖਿਆ ਤਾਂ ਇੱਕ ਲੇਡੀਜ਼ ਆ, ਦੋ ਹੈਗੇ ਆਏ ਹੋਏ, ਬਹਿਰਾਮ ਸਾਈਡ ਤੋਂ ਪਿੰਡ ਇਹਨਾਂ ਦਾ ਪੈਂਦਾ। ਉਹ ATM ਚੋਂ ਪੈਸੇ ਕਢਾਉਣ ਲੱਗੇ ਸੀਗੇ ਆਪਣੇ, ਤਾਂ ਮਗਰੋਂ ਕੋਈ ਦੋ ਵਿਅਕਤੀ ਆਏ ਹੋਰ, ਉਹ ਵੀ ਮਗਰੇ ਪੜ ਗਏ ਇਹਨਾਂ ਦੇ ਨਾਲ। ਤੇ ਪਤਾ ਨਹੀਂ ਹੁਣ ਕੋਈ ਇਹਨਾਂ ਦਾ ATM ਚੇਂਜ ਕਰਕੇ ਉਹ ਲੈ ਗਏ, ਇਹਨਾਂ ਦਾ ਆਪਣਾ ਦੇ ਗਏ, ਇਹਨਾਂ ਦਾ ਲੈ ਗਏ।
ਦੱਸਿਆ ਤੁਹਾਨੂੰ?
ਹਾਂ, ਉਹਨਾਂ ਦੱਸਿਆ ਵੀ ਗਾਂਹ ਜਾ ਕੇ ਪੰਦਰਾਂ ਹਜ਼ਾਰ ਤੋਂ ਕਿਸੇ ਹੋਰ ATM ਚੋਂ ਕਢਾਇਆ ਉਹਨਾਂ ਨੇ।
ਕਢਾ ਚੁੱਕੇ ਆ।
ਹਾਂਜੀ।
ਕੀ ਹੁਣ ਤੁਸੀਂ ਕੈਮਰੇ ਵਗੈਰਾ ਦੇਖ ਰਹੇ ਹੋ?
ਹਾਂ, ਕੈਮਰੇ ਚੈੱਕ ਕੀਤੇ ਆ ਬੈਂਕ ਦੇ, ਉਹਨਾਂ 'ਚ ਫੋਟੋ ਆਈ ਆ ਉਹਨਾਂ ਦੀ ਤੇ ਉਹ ਫੋਟੋ ਪਾਤੀ ਆ ਜੀ।
ਦੇਖਣ ਜਾਏ
ਇੱਕ ਤਾਂ ਸਿਆਣੇ ਆ, ਬਜ਼ੁਰਗ ਆ ਜੀ, ਇੱਕ ਮੁੰਡਾ ਭਾਰੀ ਹੈ ਸਿਹਤ ਦਾ। ਦੋਨਾਂ ਦੀ ਫੋਟੋ ਲੈ ਲਈ ਆ ਤੇ ਉਹ ਪਾਤੀ ਆ ਜੀ ਕੇਬਲ ਤੇ, ਆਪਣੇ ਮੋਬਾਈਲ ਗਰੁੱਪ 'ਚ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਹੁਣ ਥਾਣੇ ਸਿਟੀ ਅ, ਜਾ ਕੇ ਕਰਵਾਉਣੇ ਜੀ ਕੰਪਲੀਟ ਇਹਨਾਂ ਦੀ।